ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੋਲੇ ਆਪਣੇ ਕੋਲੇ ਪਈ ਸੀ ਜੀ ਗਰਮ ਕੁੜਤੀ। ਦੇਖੋ, ਇਹ ਥੋੜੀ ਨਾ ਝਿਰਖੀ ਹੋਈ ਪਈ ਸੀ ਤੇ ਮੈਂ ਇਹਨੂੰ ਓਨਾ ਕੁ ਕੱਟ ਲਿਆ ਤੇ ਉੱਪਰੋਂ ਉੱਪਰੋਂ ਆਪਾਂ ਇਹ ਪੀਸ ਲੈ ਲਿਆ। ਦੇਖੋ, ਵੈਸੇ ਵੀ ਨਾ ਇਹ ਸਹੀ ਨਹੀਂ ਸੀਗੀ, ਥੋੜੀ ਉੱਚੀ ਹੋ ਗਈ ਸੀਗੀ, ਇਹਦਾ ਟ੍ਰੈਂਡ ਜਿਹਾ ਨਹੀਂ ਸੀਗਾ ਹੁਣ, ਇਸ ਕਰਕੇ ਆਪਾਂ ਇਹਨੂੰ ਇਸ ਤਰ੍ਹਾਂ ਵਰਤਦੇ ਹਾਂ ਜੀ। ਦੇਖੋ, ਆਪਾਂ ਕੀ ਕੀਤਾ ਹੈਗਾ, ਸੈਂਟਰ ਦੇ ਵਿੱਚੋਂ ਆਪਾਂ ਕੱਟ ਲਿਆ ਇਹਨੂੰ। ਕੱਟ ਕੇ ਦੇਖੋ, ਆਪਾਂ ਜਿਹੜੀ ਉੱਪਰ ਇਹਦੀ ਬਣੀ ਹੋਈ ਸੀ ਜੀ, ਗਰਦਨੀ ਲੱਗੀ ਹੋਈ ਸੀ, ਆਪਾਂ ਉਹ ਵੀ ਇਹਨੂੰ ਇਸ ਤਰ੍ਹਾਂ ਉਧੇੜ ਦਾਂਗੇ। ਉਧੇੜ ਕੇ ਇਹਨੂੰ ਗਰਦਨੀ ਵੀ ਆਪਾਂ ਵੱਖਰੀ ਕਰ ਦਾਂਗੇ। ਦੇਖੋ, ਆਪਾਂ ਇਹਦੇ ਉੱਤੇ ਲਾਵਾਂਗੇ ਜੀ ਕੈਪ, ਜਿਹੜਾ ਨੀਚੇ ਵਾਲਾ ਕੱਪੜਾ ਕੀਤਾ ਉਹ ਤੋਂ ਆਪਾਂ ਕੈਪ ਲਾਵਾਂਗੇ। ਤੇ ਆਪਾਂ ਨਾ ਅੱਜ ਕੁੜਤੀ ਤੋਂ ਇੱਕ ਕੋਟੀ ਬਣਾ ਕੇ ਦਿਖਾਵਾਂਗੇ ਤੁਹਾਨੂੰ, ਜਿਹੜੀ ਕਿ ਬਹੁਤ ਹੀ ਵਧੀਆ ਬਣੂਗੀ। ਬਿਲਕੁਲ ਤੁਹਾਨੂੰ ਪਤਾ ਵੀ ਨਹੀਂ ਚੱਲਣਾ ਕਿ ਆਪਾਂ ਇਹ ਕੁੜਤੀ ਤੋਂ ਬਣਾਈ ਹੈ, ਇਹੋ ਜਿਹੀ ਬਣਾਵਾਂਗੇ ਆਪਾਂ। ਲਓ ਜੀ, ਆਪਾਂ ਕੀਤਾ, ਆਪਾਂ ਦੇਖੋ ਪਹਿਲਾਂ ਉੱਪਰੋਂ ਸਾਰੀ ਮਤਲਬ ਕਿ ਜਿਹੜੀ ਫੱਟੀ ਲੱਗੀ ਹੋਈ ਸੀ, ਦੋ ਬਟਨ ਲੱਗੇ ਹੋਏ ਸੀ ਇਹਦੇ, ਆਪਾਂ ਉਹਦੇ ਕੋਲੋਂ ਸਾਰੀ ਉਹ ਫੱਟੀ ਉਧੇੜਤੀ ਤੇ ਜਿਹੜੀ ਉੱਪਰ ਗਰਦਨੀ ਲੱਗੀ ਹੋਈ ਸੀ ਵੈਨ, ਤੇ ਉਹ ਵੀ ਆਪਾਂ ਇਹਨੂੰ ਉਧੇੜ ਦਿੰਦੇ ਹੈਗੇ, ਇਹਨੂੰ ਸਾਰੀ ਨੂੰ ਵੱਖਰੀ ਕਰ ਦਿੰਦੇ ਹਾਂ ਜੀ। ਦੇਖੋ ਜੀ, ਇਹਨੂੰ ਕੱਟਣ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਦਾ ਹੋਰ ਕੀ ਕਰਨਾ ਹੈਗਾ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇਹ ਜਿਹੜੀ ਥੋੜੀ ਜਿਹੀ ਇੱਥੇ ਮੋਟੀ ਜਿਹੀ ਵੀ ਹੋਈ ਪਈ ਸੀ, ਸੀਨਾਂ ਜਾਂ ਬਾਹਰੀਆਂ ਵੱਜੀਆਂ ਪਈਆਂ ਸੀ, ਉਹ ਆਪਾਂ ਸਾਰੀ ਸੈੱਟ ਕਰਤੀ। ਲਓ ਜੀ, ਇਹ ਦੇਖੋ, ਇਹ ਇਸ ਤਰ੍ਹਾਂ ਬਣ ਗਈ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ ਜੀ, ਆਪਾਂ ਇਹਦੇ ਲਾਵਾਂਗੇ ਫੱਟੀ। ਆਪਣੇ ਕੋਲੇ ਬਲੈਕ ਕਲਰ ਦਾ ਕੱਪੜਾ ਪਿਆ ਸੀ ਸ਼ਨੀਲ ਦਾ। ਆਪਾਂ ਦੇਖੋ ਜਿੰਨੀ ਆਪਾਂ ਲੈਂਥ ਰੱਖੀ ਹੈ ਨਾ, ਉਨੀ ਆਪਾਂ ਪਹਿਲਾਂ ਇਹਦੀ ਫੱਟੀ ਕੱਟਾਂਗੇ ਜੀ। ਆਪਾਂ ਡਬਲ ਕਰਕੇ ਫੱਟੀ ਦੋ ਇੰਚ ਹੋ ਜੂ, ਸਿੰਗਲ ਕਰੇ ਤੋਂ ਚਾਰ ਇੰਚ ਇਹ ਚੌੜੀ ਪੱਟੀ ਆਪਾਂ ਕੱਟ ਕੇ ਇਸ ਤਰ੍ਹਾਂ ਦੋ ਪੱਟੀਆਂ ਆਪਾਂ ਕੱਟਾਂਗੇ। ਇੱਕ ਇੱਧਰਲੀ ਸਾਈਡ ਲਾਵਾਂਗੇ ਤੇ ਦੂਸਰੀ ਆਪਾਂ ਇੱਧਰਲੀ ਸਾਈਡ ਲਾਵਾਂਗੇ। ਇਹਦੇ ਉੱਤੇ ਦੇਖੋ ਆਪਾਂ ਬਟਨ ਵੀ ਲਾ ਸਕਦੇ ਹਾਂ ਤੇ ਆਪਾਂ ਜਿੱਪ ਵੀ ਲਗਾ ਸਕਦੇ ਹਾਂ ਜੀ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਫੱਟੀਆਂ ਲਾਤੀਆਂ ਇਸ ਤਰ੍ਹਾਂ। ਦੇਖੋ ਜੀ, ਫੇਰ ਆਪਾਂ ਇਸੇ ਤਰ੍ਹਾਂ ਫੱਟੀ ਆਪਾਂ ਪੰਜ ਇੰਚ ਚੌੜੀ ਲੈ ਕੇ ਢਾਈ ਇੰਚ ਫੋਲਡ ਕਰਕੇ ਡਬਲ ਕਰੇ ਤੋਂ ਢਾਈ ਹੋ ਜੇ, ਤੇ ਇਸੇ ਤਰ੍ਹਾਂ ਆਪਾਂ ਬਾਂਹ ਤੇ ਵੀ ਲਗਾਵਾਂਗੇ। ਲਓ ਜੀ, ਸਭ ਤੋਂ ਜਿਹੜਾ ਨੀਚੇ ਵਾਲਾ ਪੀਸ ਸੀਗਾ ਆਪਾਂ ਉਹਦੀ ਕੱਟਾਂਗੇ ਕੈਪ ਉੱਪਰਲੀ। ਆਪਾਂ ਦੇਖੋ ਤੇਰਾਂ ਇੰਚ ਵਾਂਗੂ ਕੈਪ ਲੈਤੀ ਹੈ, ਕਿਉਂਕਿ ਕੈਪ ਥੋੜੀ ਜਿਹੀ ਵੱਡੀ ਉਹ ਲੱਗਦੀ ਹੈ, ਜਦੋਂ ਆਪਾਂ ਉੱਪਰ ਸਿਰ ਤੇ ਲੈਣੇ ਆ ਨਾ, ਫਿਰ ਨਹੀਂ ਸਿਰ ਤੇ ਚੰਗੀ ਤਰ੍ਹਾਂ ਕਵਰ ਨਹੀਂ ਹੁੰਦਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਦੇਖੋ ਇਹਦੀ ਗਲਾਈ ਦੇਵਾਂਗੇ ਪਿੱਛੋਂ। ਮੂਹਰਲੇ ਪਾਸੇ ਬੰਦ ਵਾਲੀ ਸਾਈਡ ਤੋਂ ਗਲਾਈ ਦਿੱਤੀ ਹੈ, ਜਿੱਧਰ ਓਪਨ ਸਾਈਡ ਹੈ ਉਧਰ ਆਪਾਂ ਇਹਦੇ ਉੱਤੇ ਪੱਟੀ ਲਾ ਕੇ ਡੋਰੀ ਵਾਸਤੇ ਬਣਾਵਾਂਗੇ। ਇਧਰੋਂ ਆਪਾਂ ਥੋੜੀ ਜਿਹੀ ਨਾ ਸ਼ੇਪ ਦੇਤੀ ਗਲਾਈ ਦੀ, ਡੇਢ ਕੁ ਇੰਚ ਦੀ ਆਪਾਂ ਸ਼ੇਪ ਦੇ ਕੇ ਇਸ ਤਰ੍ਹਾਂ ਕਰਤੀ। ਲੋ ਜੀ, ਆਪਾਂ ਇਹ ਇਸ ਤਰ੍ਹਾਂ ਕੈਪ ਬਣਾ ਲਈ ਹੈ। ਕੈਪ ਦੇ ਆਪਾਂ ਹੁਣ ਮੂਹਰਲੇ ਪਾਸੇ ਲਾਵਾਂਗੇ, ਜਿਹਦੇ ਵਿੱਚ ਕੀ ਆਪਣੀ ਥੋੜੀ ਤਣੀ ਪੈ ਜੇ। ਕੈਪ ਦੇ ਵਿੱਚ ਜਿਹੜੀਆਂ ਤਣੀਆਂ ਹੁੰਦੀਆਂ ਨਾ ਡੋਰ, ਉਹ ਡੋਰ ਪਾਉਣ ਵਾਸਤੇ ਆਪਾਂ ਇਹ ਮੂਹਰੇ ਫੱਟੀ ਲਾਵਾਂਗੇ ਜੀ। ਇਹ ਵੀ ਆਪਾਂ ਦੋ ਕੁ ਇੰਚ ਦੀ ਲਾਵਾਂਗੇ। ਚਾਰ ਕੁ ਇੰਚ ਚੌੜੀ ਲੈਤੀ ਹੈ, ਦੋ ਕੁ ਇੰਚ ਲੰਬੀ ਲੈਤੀ ਹੈ। ਪੂਰਾ ਇਸ ਤਰ੍ਹਾਂ ਹੀ ਮਿਣਾ ਕੇ ਜਿਵੇਂ ਆਪਣੀ ਦੋਨੇ ਸਾਈਡਾਂ ਤੇ ਇਸ ਤਰ੍ਹਾਂ ਹੀ ਆ ਜੇ, ਉਸ ਹਿਸਾਬ ਨਾਲ ਆਪਾਂ ਇਹ ਕੈਪ ਦੀ ਲੰਬਾਈ ਮਿਣ ਕੇ ਉਸ ਹਿਸਾਬ ਨਾਲ ਆਪਾਂ ਜਿਹੜੀ ਫੱਟੀ ਹੈ ਜੀ, ਆਪਾਂ ਮੇਰੇ ਲਵੇ ਥੋੜੀ ਛੋਟੀ ਸੀ, ਮੈਂ ਇਹਦੇ ਦੋ ਪੀਸਾਂ ਨੂੰ ਜੋੜ ਕੇ ਆਪਾਂ ਇਹ ਘੁਮਾਉਂਦੇ ਹੋਏ ਆਪਾਂ ਦੋਨੇ ਸਾਈਡਾਂ ਤੇ ਲਗਾ ਲਾਂਗੇ।
ਲਓ ਜੀ, ਹੁਣ ਆਪਾਂ ਦੇਖੋ ਇਹ ਫੱਟੀਆਂ ਵੀ ਲਵਾ ਲਈਆਂ ਤੇ ਆਪਣੀ ਜਿਹੜੀ ਕੈਪ ਸੀ ਉਹ ਵੀ ਆਪਾਂ ਇਹ ਤਿਆਰ ਕਰ ਲਈ ਕਾਲੀ ਪੱਟੀ ਲਾ ਕੇ। ਇਹ ਦੇਖੋ ਆਪਣੀ ਕੈਪ ਬਣ ਗਈ ਤੇ ਪਿੱਛੇ ਗਲਾਈ ਬਣ ਗਈ। ਇਹ ਦੇਖੋ ਇੱਕ ਸਾਈਡ ਤੋਂ ਐ ਰੱਖ ਕੇ ਆਪਾਂ ਘੁਮਾਉਂਦੇ ਹੋਏ ਦੂਜੀ ਸਾਈਡ ਦੀ ਫੱਟੀ ਤੱਕ ਆਪਾਂ ਇਸ ਤਰ੍ਹਾਂ ਹੀ ਲਾ ਦਾਂਗੇ, ਇਸ ਤਰ੍ਹਾਂ। ਆਹ ਦੇਖੋ, ਇਹ ਪੂਰੀ ਐ ਸੀਨ ਲੱਗ ਜੂਗੀ। ਤੇ ਲਓ ਜੀ, ਆਪਾਂ ਇਹ ਲਗਾਤੀ ਤੇ ਹੁਣ ਆਪਾਂ ਆਪਣੀ ਬਾਜੂ ਤੇ ਲਗਾ ਲੈਂਦੇ ਹਾਂ। ਬਾਜੂ ਦੀ ਜਿਹੜੀ ਉੱਪਰ ਲੇੜ ਵੱਜੀ ਹੋਈ ਸੀ ਉਹ ਆਪਾਂ ਉਧੇੜ ਕੇ ਥੋੜੀ ਜਿਹੀ ਕੱਟਤੀ। ਤੇ ਹੁਣ ਆਪਣੇ ਨਾਲੇ ਤਾਂ ਦੇਖੋ ਬਾਜੂ ਦੀ ਜਿਹੜੀ ਲੈਂਥ ਸੀ ਜੀ, ਇਹਦੀ ਜਿਹੜੀ ਬਾਂਹ ਸੀ ਨਾ ਕੁੜਤੇ ਦੀ, ਇਹ ਪੌਣੀ ਬਾਂਹ ਸੀ ਦਾ ਸੀਗਾ। ਤੇ ਹੁਣ ਆਪਾਂ ਜਿਹੜੀ ਕੋਟੀ ਆ ਆਪਾਂ ਪੂਰੀ ਬਾਜੂ ਦੀ ਕਰਾਂਗੇ। ਆਪਾਂ ਹੁਣ ਇਹਦੇ ਉੱਤੇ ਨਾਲੇ ਤਾਂ ਇਹਦੀ ਬਾਜੂ ਦੀ ਲੈਂਥ ਵੱਧ ਜੂਗੀ ਤੇ ਨਾਲੇ ਆਪਣਾ ਜਿਹੜਾ ਡਿਜ਼ਾਈਨ ਹੈ ਉਹ ਬਣ ਜੂਗਾ। ਦੇਖੋ ਆਪਾਂ ਜਿੰਨੀ ਵੀ ਇਹਨੂੰ ਖੋਲ ਉਧੇੜਨ ਤੋਂ ਬਾਅਦ ਜਿੰਨੀ ਵੀ ਇਹਦੀ ਮਤਲਬ ਕਿ ਚੌੜਾਈ ਹੈ ਬਾਂਹ ਦੀ, ਉਸ ਦੇ ਹਿਸਾਬ ਨਾਲ ਆਪਾਂ ਚਾਰ ਇੰਚ ਦੀ ਪੱਟੀ ਕੱਟ ਕੇ ਦੋ ਢਾਈ ਇੰਚ ਦੀ ਚੌੜੀ ਰੱਖ ਕੇ ਡਬਲ ਕਰਕੇ ਤੇ ਆਪਾਂ ਇਹ ਘੁਮਾਉਂਦੇ ਹੋਏ ਲਾਵਾਂਗੇ। ਦੇਖੋ ਦੋਨੇ ਬਾਜੂ ਦੀਆਂ ਆਪਾਂ ਫੱਟੀਆਂ ਕੱਟ ਲਈਆਂ ਤੇ ਹੁਣ ਆਪਾਂ ਇਸ ਤਰ੍ਹਾਂ ਲਗਾ ਦਾਂਗੇ ਜੀ। ਦੇਖੋ ਇਹਦੇ ਉੱਤੇ ਆਹ ਤੁਹਾਨੂੰ ਮੈਂ ਮਿਣ ਕੇ ਵੀ ਦਿਖਾ ਦਿੰਨੀ ਹੈਗੀ। ਲਓ ਜੀ, ਆਪਾਂ ਇਹ ਘੁਮਾਉਂਦੇ ਹੋਏ ਸਾਰੀ ਤੇ ਇਸ ਤਰ੍ਹਾਂ ਲਗਾ ਦੇਣੀ ਹੈਗੀ। ਲਓ ਆਪਾਂ ਦੇਖੋ ਇਹ ਵੀ ਲਗਾ ਲਈ। ਜੇ ਵੱਧ ਘੱਟ ਹੈ ਥੋੜੀ ਮੋਟੀ ਆਪਾਂ ਕੱਟ ਦਾਂਗੇ ਤੇ ਉਸ ਤੋਂ ਬਾਅਦ ਆਪਾਂ ਆਪਣੀ ਬਾਜੂ ਦੀ ਸੀਨ ਲਗਾ ਦਾਂਗੇ, ਮੂਹਰੀ ਵਾਲੀ ਸੀਨ। ਦੇਖੋ ਲਓ ਜੀ, ਇਹ ਵੀ ਆਪਣਾ ਹੋ ਗਿਆ। ਤੇ ਹੁਣ ਆਪਾਂ ਨੀਚੇ ਲਗਾਵਾਂਗੇ। ਦੇਖੋ ਇਹਦੇ ਨਾਲ ਕੀ ਥੋੜੀ ਜੀ ਕੋਟੀ ਦੀ ਮਤਲਬ ਕਿ ਲੁੱਕ ਵੀ ਵਧੀਆ ਆ ਜੂਗੀ ਤੇ ਫਿਟਿੰਗ ਵਾਲੀਆਂ ਸੀਨਾਂ ਦੇਖੋ ਇਸ ਤਰ੍ਹਾਂ ਸਿੱਧੀ ਵੱਜਣਗੀਆਂ, ਸਾਈਡਾਂ ਵਾਲੀਆਂ ਸੀਨਾਂ। ਤੇ ਹੁਣ ਆਪਾਂ ਨੀਚੇ ਪੱਟੀ ਲਗਾਵਾਂਗੇ, ਉਹ ਵੀ ਆਪਾਂ ਸਾਰੀ ਨੂੰ ਪਹਿਲਾਂ ਮਿਣ ਕੇ ਨਾ ਇਸ ਤਰ੍ਹਾਂ ਜਿੰਨਾ ਵੀ ਆਪਣਾ ਮਤਲਬ ਕਿ ਸੀਨਾ ਮਿਣਨ ਤੋਂ ਬਾਅਦ ਜੀ ਫਰੰਟ ਤੇ ਬੈਕ ਦੀ ਹੋਊਗੀ, ਮਤਲਬ ਕਿ ਘੇਰਾ ਹੋਊਗਾ, ਉਸੇ ਹਿਸਾਬ ਨਾਲ ਆਪਾਂ ਉਹ ਫੱਟੀ ਮਿਣ ਕੇ ਤੇ ਇਹ ਵੀ ਆਪਾਂ ਦੋ ਢਾਈ ਇੰਚ ਦੀ ਚੌੜੀ ਇਹ ਲਾਉਣੀ ਹੈਗੀ। ਆ ਦੇਖੋ ਬਾਜੂ ਦੀ ਲਾ ਲਈ ਤੇ ਫੱਟੀਆਂ ਆਪਣੀਆਂ ਲੱਗ ਗਈਆਂ। ਇਸੇ ਤਰ੍ਹਾਂ ਆਪਾਂ ਨੀਚੇ ਲਗਾ ਲਈ ਜੀ। ਦੇਖੋ ਕੁੜਤੇ ਤੋਂ ਇੱਕ ਕੋਟੀ ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਜੀ ਬਟਨ, ਕਿਉਂਕਿ ਜਿਹੜੀ ਜਿੱਪ ਹੁੰਦੀ ਹੈ ਵਾਰ-ਵਾਰ ਖੁੱਲ ਜਾਂਦੀ ਹੈ ਤੇ ਆਪਾਂ ਬਟਨ ਲਗਾਵਾਂਗੇ। ਦੇਖੋ ਮੇਰੇ ਲਵੇ ਪਈ ਸੀ ਜੀ ਇੱਕ ਡੋਰੀ, ਆਪਾਂ ਥੋੜੇ ਥੋੜੇ ਟੱਕ ਲਾਏ ਨੇ ਉੱਪਰਲੀ ਸਾਈਡ ਜਿਹੜੀ ਫੱਟੀ ਲਾਈ ਸੀ ਉਹਦੇ ਤੇ ਮਾੜੇ ਮਾੜੇ ਟੱਕ ਲਾ ਕੇ ਨਾ ਕੈਂਚੀ ਦੇ ਉਹਦੇ ਵਿੱਚ ਦੀ ਆਪਾਂ ਡੋਰੀ ਪਰੋਤੀ। ਤੇ ਲਓ ਜੀ, ਦੇਖੋ ਆਪਣੀ ਕਿੰਨੀ ਸੋਹਣੀ ਇਹ ਕੋਟ ਕੋਟੀ ਬਣ ਕੇ ਤਿਆਰ ਹੋ ਗਈ। ਤੇ ਹੁਣ ਆਪਾਂ ਕਾਜ ਤੇ ਇਹਦੇ ਉੱਤੇ ਲਾ ਲਾਂਗੇ ਜੀ ਇਸ ਤਰ੍ਹਾਂ ਬਟਨ। ਲਓ ਜੀ, ਕਾਜ ਬਟਨ ਆਪਾਂ ਲਾਤੇ ਤੇ ਇਸ ਤਰ੍ਹਾਂ ਦੇਖੋ ਆਪਣੀ ਕੋਟ ਬਣ ਕੇ ਤਿਆਰ ਹੋ ਗਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।